ਉਹਦੇ ਨਾਲ ਜਿਹੜੇ ਗਰੀਬ ਲੋਕ ਸੀ ਸਾਡੇ, ਉਹ ਪਹਿਲਾਂ ਜਦੋਂ ਡਾਕਟਰ ਪਰਚੀ ਲਿਖਦਾ ਸੀ ਤਾਂ ਉਹਦਾ ਜਿਹੜਾ ਭਾਰ ਸੀ ਉਹ ਬੜਾ ਪੈਂਦਾ ਸੀ। 200, 250, 300-300 ਦਵਾਈਆਂ ਆਉਂਦੀਆਂ ਸੀ। ਅੱਜ ਦਵਾਈਆਂ ਜਿਹੜੀਆਂ ਤੁਹਾਨੂੰ ਫ੍ਰੀ ਮਿਲਦੀਆਂ ਨੇ। ਹੈ ਅੱਜ ਉਹ ਬਹੁਤ ਵਧੀਆ ਬੱਚਿਆਂ ਨੂੰ ਮਿਲ ਰਹੀ ਹੈ, ਚਾਹੇ ਬੁੱਕਸ ਹੋਣ, ਚਾਹੇ ਚੰਗੇ। ਕਹਿਣ ਦਾ ਮਤਲਬ ਹਰ ਸਕੂਲ ਵਧੀਆ ਸਿਸਟਮ ਹੋ ਰਿਹਾ, ਕਿਉਂਕਿ ਡੇ ਬਾਈ ਡੇ ਹਰ ਰੋਜ਼ ਕਿਤੇ ਨਾ ਕਿਤੇ ਸੁਧਾਰ ਹੋ ਰਿਹਾ ਤੇ ਆਉਣ ਵਾਲੇ ਟਾਈਮ ਤੇ ਸਾਡੇ ਬੱਚੇ ਹੈ ਉਹ ਚੰਗੀ ਐਜੂਕੇਸ਼ਨ ਲੈਣਗੇ, ਚੰਗੀ ਪੜ੍ਹਾਈ ਲੈਣਗੇ। ਤੇ ਬਾਕੀ ਆਪਾਂ ਜਿਵੇਂ ਗੱਲਾਂ ਕੀਤੀਆਂ, ਬਹੁਤ 2 ਸਾਲ ਦੇ ਕਰੀਬ ਅੱਜ ਗੌਰਮੈਂਟ ਨੂੰ ਹੋਏ ਆ। 2 ਸਾਲ ਦੇ ਵਿੱਚ ਅੱਜ ਇਹ 43,000 ਨੌਕਰੀਆਂ ਮਿਲੀਆਂ ਨੇ। ਉਹ ਪੰਜਾਬ ਦੇ ਲੋਕਾਂ ਨੂੰ ਹਰ ਪਿੰਡ 'ਚ ਕਦੇ ਦੋ ਲੱਗਿਆ, ਕੋਈ ਤਿੰਨ ਲੱਗੇ ਨੇ ਤੇ ਕਈ ਪਿੰਡਾਂ ਜਾਣ ਦਾ ਮੌਕਾ ਮਿਲਿਆ। ਪਿੱਛੇ ਬੋਲ ਕੇ ਅਸੀਂ ਬੋਲਦੇ ਸੀ, ਇੱਕ ਸਾਡੀ ਭੈਣ ਸੀ ਬਜ਼ੁਰਗ, ਉਹਨਾਂ ਨੇ ਇਹ ਗੱਲ ਕੀਤੀ ਵੀ ਸਾਡੇ ਪਿੰਡ ਨੂੰ ਤਿੰਨ ਨੌਕਰੀਆਂ ਮਿਲੀਆਂ। ਇਹ ਪਹਿਲਾਂ ਕਦੇ ਵੀ ਨਹੀਂ ਹੋਇਆ। ਪਹਿਲਾਂ ਕੀ ਸਿਫਾਰਸ਼ ਜਾਂ ਐਮਐਲਏ ਨੂੰ ਸਿਫਾਰਸ਼ ਜਾਂ ਕੋਈ ਮੰਤਰੀ ਸਿਫਾਰਸ਼ ਕਰਾ ਕੇ ਆਪਣੇ ਬੰਦਿਆਂ ਨੂੰ ਲਵਾ ਦਿੰਦਾ ਸੀ, ਪਰ ਅੱਜ ਸਹੀ ਮਾਇਨਿਆਂ 'ਚ ਜੋ ਭਗਵੰਤ ਮਾਨ ਜੀ ਗੌਰਮੈਂਟ ਨੇ ਕੀਤਾ ਉਹ ਬਹੁਤ ਵਧੀਆ, ਕਿਉਂਕਿ ਅੱਜ ਆਮ ਪਰਿਵਾਰਾਂ 'ਚੋਂ ਚਾਹੇ ਕੋਈ ਕਿਸਾਨ ਹੈ, ਅੱਜ ਉਹਨਾਂ ਨੂੰ ਨੌਕਰੀਆਂ ਮਿਲਦੀਆਂ ਨੇ। ਤੇ ਬਾਕੀ ਇਹ ਗੌਰਮੈਂਟ ਦੀ ਗੱਲ ਕਰੀਏ, ਪਹਿਲਾਂ ਜਦੋਂ ਫੌਜੀ ਦੀ ਕਿਤੇ ਮੌਤ ਹੁੰਦੀ ਸੀ ਜਾਂ ਕੋਈ ਕਾਰਗਿਲ 'ਚ ਮਰ ਗਿਆ ਜਾਂ ਕੋਈ ਸ਼ਹੀਦ ਜਾਂ ਉਹਦੇ ਸ਼ਹੀਦ ਹੋ ਗਏ, ਤੇ ਉਹਨਾਂ ਦੀ ਸਿਰਫ ਆਪਾਂ ਇੱਕ ਸਿਲਾਈ ਮਸ਼ੀਨ ਦਿੰਦੇ ਸੀ, ਕੋਈ ਬਹੁਤ ਵੱਡਾ ਬੈਨੀਫਿਟ ਨਹੀਂ ਸੀ ਦਿੰਦੇ। ਅੱਜ ਜਿਹੜੀ ਸਰਕਾਰ ਹੈ, ਪਿੱਛੇ ਬੋਲ ਕੇ ਆਏ ਆ, ਪਿੰਡ ਦਾ ਇੱਕ ਬਜ਼ੁਰਗ ਮਿਲੇ, ਉਹ ਕਹਿੰਦਾ ਮੇਰੇ ਮੁੰਡਾ ਜਦੋਂ ਸ਼ਹੀਦ ਹੋਇਆ ਤਾਂ ਸਾਡੀ ਸਰਕਾਰ ਭਗਵੰਤ ਮਾਨ ਜੀ, ਸਾਡੇ ਐਮਐਲਏ ਸਾਹਿਬ ਉਚੇਚੇ ਤੌਰ ਦੇ ਉੱਤੇ ਕਰੋੜ ਰੁਪਏ ਦਾ ਚੈੱਕ ਦੇ ਕੇ ਆਏ ਆ। ਬਹੁਤ ਵੱਡੀ ਗੱਲ ਹੈ ਪੰਜਾਬ ਗੌਰਮੈਂਟ ਦੀ, ਕਿਉਂਕਿ ਸਹੀ ਮਾਇਨੇ ਜਿਹਦੀ ਮੌਤ ਹੋ ਜਾਂਦੀ ਹੈ ਉਹਦਾ ਸਭ ਤੋਂ ਵੱਡਾ ਉਹਨੂੰ ਘਾਟਾ ਪੈਂਦਾ ਪਰਿਵਾਰ ਨੂੰ, ਤਾਂ ਇਹ ਬਹੁਤ ਵੱਡਾ ਕੰਮ ਇਹ ਗੌਰਮੈਂਟ ਨੇ ਕੀਤਾ ਹੈ। ਤੇ ਬਾਕੀ ਜੇ ਗੱਲ ਕਰੀਏ, ਪਿੱਛੇ ਆਹ ਰੋਡ ਦੀ ਗੱਲ ਕਰਦੇ ਆ ਰਹੇ ਆ ਤੇ malaudh ਦੀ ਗੱਲ ਕਰੀਏ, ਪਿੱਛੇ ਗੌਰਮੈਂਟਾਂ ਰਹੀਆਂ ਨੇ ਪਰ ਕਿਸੇ ਨੇ ਪੰਜ ਪੈਸੇ ਇੱਥੇ ਨਹੀਂ ਦਿੱਤੇ। ਇਹ ਕਰੋੜ ਰੁਪਇਆ ਤੇ malaudh ਇਹਨਾਂ ਨੇ ਦਿੱਤਾ ਹੈ, ਇਹਨਾਂ ਲਈ ਮੈਂ ਧੰਨਵਾਦ ਵੀ ਕਰਦਾ। ਪਿੱਛੇ ਜਦੋਂ ਆਪਾਂ ਆਈਦਾ ਸੀ ਬੀਜੇ ਤੋਂ ਆਪਾਂ ਪੈਲ ਵੱਲ ਨੂੰ ਆਈਦਾ ਸੀ, ਆ ਸਾਡੇ ਬੋਪਾਰਾਏ ਸਾਹਿਬ ਪਿੰਡ ਨਹੀਂ ਸੀ ਆਉਂਦੇ, ਪਿੰਡ ਨਹੀਂ ਸੀ ਆਉਂਦੇ ਉਹ ਰੋਡ ਕਰਕੇ। ਅੱਜ ਇਹ ਵੀ ਘੱਟੋ ਘੱਟ ਹਫ਼ਤੇ 10 ਦਿਨ ਬਾਅਦ ਪਿੰਡ ਦਾ ਗੇੜਾ ਮਾਰ ਲੈਂਦੇ ਨੇ, ਕਿਉਂਕਿ ਜੇ ਰੋਡ ਵਧੀਆ ਹੋਣਗੀਆਂ, ਸੜਕਾਂ ਵਧੀਆ ਹੋਣਗੀਆਂ, ਤਾਂ ਜਿਹੜਾ ਵਾਕਈ ਚਾਅ ਕਰਦਾ ਵੀ ਆਪਾਂ ਉੱਥੇ ਫਲਾਣੀ ਜਗ੍ਹਾ ਜਾਈਏ, ਕਿਉਂਕਿ ਇਹ ਸਿਸਟਮ ਹੈ। ਜੇ ਆਪਾਂ ਤਰੱਕੀ ਕਰਾਂਗੇ ਹਲਕੇ ਦੀ ਤਾਂ ਲੋਕੀ ਸਰਕਾਰਾਂ ਦੀ ਗੱਲ ਕਰਦੇ ਆ। ਤੇ ਬਾਕੀ ਜਿਹੜੇ ਸਰਟੀਫਿਕੇਟ ਅੱਜ ਬਣਦੇ, ਕੋਈ ਕਾਸਟ ਦਾ ਸਰਟੀਫਿਕੇਟ ਦੇ ਉੱਤੇ, ਦੂਜੇ ਕੋਈ ਸਰਟੀਫਿਕੇਟ ਨੇ, ਤੇ ਅੱਜ ਜੇ ਤੁਹਾਡੇ ਕੋਲ ਆਧਾਰ ਕਾਰਡ ਜਾਂ ਦੂਜੇ ਆਪਣਾ ਵੋਟਰ ਕਾਰਡ ਤੁਸੀਂ ਦਿਖਾਓ, ਉਹ ਤੁਹਾਡੇ ਘਰੇ ਆ ਕੇ ਇਹ ਸਰਟੀਫਿਕੇਟ ਬਣਾ ਕੇ ਜਾਂਦੇ ਆ। ਤੇ ਬਾਕੀ ਹਾਲੇ ਬਹੁਤ ਸੁਧਾਰ ਹੋਣਾ ਬਾਕੀ ਹੈ। ਬਾਕੀ 3 ਸਾਲ ਸਰਕਾਰ ਦੇ ਪਏ ਹੈ, 3 ਸਾਲ ਦੇ ਵਿੱਚ ਜਿਹੜੇ ਕੰਮ ਨੇ ਉਹ ਹੋਣੇ ਨੇ। ਤੇ ਬਾਕੀ ਆਪਾਂ ਗੱਲ ਕਰੀਏ, ਅੱਜ ਮੋਦੀ ਜੀ ਵੀ 10 ਸਾਲ ਦੇ ਕਰੀਬ ਮੋਦੀ ਰਾਜ ਕਰ ਰਹੇ ਹੈ। 10 ਸਾਲ ਦੇ ਵਿੱਚ ਹੀ ਹਮੇਸ਼ਾ ਹੀ ਪੰਜਾਬ ਨੂੰ ਤੰਗ ਕਰਨ ਦੀ ਕੋਸ਼ਿਸ਼ ਕੀਤੀ ਹੈ, ਚਾਹੇ ਤਿੰਨ ਕਾਲੇ ਕਾਨੂੰਨ ਬਣਾਏ, ਚਾਹੇ ਐਮਐਸਪੀ ਨੂੰ ਬੰਦ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਹਮੇਸ਼ਾ ਹੀ ਪੰਜਾਬ ਦੇ ਲੋਕਾਂ ਨੇ ਚੰਗਾ ਟਾਕਰਾ ਕੀਤਾ। ਤੇ ਪਿੱਛੇ ਚਾਹੇ ਆਪਾਂ ਜਿਹੜੇ ਧਰਨੇ ਲਾਏ, ਦਿੱਲੀ ਲਾਏ, ਪਰ ਉਹਨਾਂ ਦੇ ਕਿਸਾਨਾਂ ਦੀ ਘੱਟੋ ਘੱਟ 750 ਦੇ ਕਰੀਬ ਆਪਣੇ ਕਿਸਾਨਾਂ ਦੀ ਮੌਤ ਵੀ ਹੋਈ ਹੈ, ਪਰ ਆਪਾਂ ਸੰਘਰਸ਼ ਪੂਰਾ ਕੀਤਾ। ਆਓ ਆਪਾਂ ਜੇ ਇਹਨਾਂ ਨੂੰ ਸਹੀ ਮਾਇਨੇ ਜਵਾਬ ਦੇਣਾ, 1 ਜੂਨ ਨੂੰ ਆਪਾਂ ਇੱਕ ਇੱਕ ਵੋਟ ਆਮ ਆਦਮੀ ਪਾਰਟੀ ਨੂੰ, ਝਾੜੂ ਨੂੰ ਪਾਈਏ, ਤਾਂ ਕਿ ਆਪਣੇ ਪੰਜਾਬ ਦੇ ਆਪਾਂ ਲੋਕਾਂ ਦੇ ਕੰਮ ਕਰ ਸਕੀਏ। ਜੇ ਮੈਂ ਇੱਥੋਂ ਜਿੱਤ ਕੇ ਜਾਵਾਂਗਾ, ਫਤਿਹਗੜ੍ਹ ਸਾਹਿਬ ਬੜੀ ਇਤਿਹਾਸਕ ਧਰਤੀ ਹੈ। ਮਾਤਾ ਗੁਜਰ ਕੌਰ ਤੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਦਾ ਬਹੁਤ ਵੱਡਾ ਇਤਿਹਾਸ ਹੈ, ਜਿੱਥੇ ਬਹੁਤ ਵੱਡੀ ਸ਼ਹਾਦਤ ਹੋਈ ਹੈ ਬੱਚਿਆਂ ਦੀ। ਤੇ ਉਹਨੂੰ ਆਪਾਂ ਜਿਵੇਂ ਫਤਿਹਗੜ੍ਹ ਸਾਹਿਬ ਹੈਰੀਟੇਜ ਜਾਂ ਫਤਿਹਗੜ੍ਹ ਟੂਰਿਸਟ ਹੱਬ, ਆਉਣ ਵਾਲੇ ਟਾਈਮ 'ਚ ਆਪਾਂ ਇਹ ਚੀਜ਼ਾਂ ਬਣਾਵਾਂਗੇ। ਇੱਕ ਕਾਲਜ ਵਧੀਆ, ਇੱਕ ਇੰਡਸਟਰੀਆਂ, ਜਾ ਕੇ ਲੋਕਾਂ ਨੂੰ ਇੱਥੇ ਜੌਬ, ਸਾਡੇ ਬੱਚਿਆਂ ਨੂੰ ਇੱਥੇ ਜੌਬ ਮਿਲ ਸਕੇ। ਤੇ ਸਾਨੂੰ ਪੂਰੀ ਆਸ ਹੈ, ਜਿਵੇਂ ਅੱਜ ਭਾਈ ਵਾਲੀਆਂ ਸਰਕਾਰਾਂ 'ਚ ਅੱਜ ਜਿਵੇਂ ਅੱਜ ਸਰਵੇ ਆਇਆ ਪਿੱਛੇ ਕਿ ਘੱਟੋ ਘੱਟ 350 ਸੀਟਾਂ ਅੱਜ ਆਮ ਆਦਮੀ ਪਾਰਟੀ ਦੀ ਭਾਈ ਵਾਲੀ ਸਰਕਾਰ ਹੈ, ਉਹ ਬਣਨ ਜਾ ਰਹੀ ਹੈ। ਪਰਮਾਤਮਾ ਸੁੱਖ ਰੱਖੇ, ਆਪਣੀ ਜੇ ਸਰਕਾਰ ਬਣੀ ਤਾਂ ਆਪਾਂ ਨੂੰ ਬਹੁਤ ਵੱਡਾ ਬੈਨੀਫਿਟ ਹੈ। ਅਸੀਂ ਉੱਥੋਂ ਬਹੁਤ ਵੱਡੇ ਪ੍ਰੋਜੈਕਟ ਲਿਆ ਸਕਦੇ ਹਾਂ। ਜਿਵੇਂ ਮੈਨੂੰ ਅੱਜ ਹਰ ਸਾਲ ਦਾ ਕੋਈ ਮੈਂਬਰ ਪਾਰਲੀਮੈਂਟ ਨੂੰ 5 ਕਰੋੜ ਮਿਲਦਾ ਤਾਂ 5 ਸਾਲ 25 ਮਿਲਦਾ। ਜੇ ਪਰਮਾਤਮਾ ਕਰੇ ਤੇ ਸੁੱਖ ਕਰੇ, ਆਪਣੀ ਸਰਕਾਰ ਬਣ ਗਈ ਤਾਂ ਘੱਟੋ ਘੱਟ ਹਜ਼ਾਰਾਂ ਕਰੋੜ ਆਪਾਂ ਉੱਥੋਂ ਲੈ ਕੇ ਆ ਸਕਦੇ ਹਾਂ। ਇਹ ਚੀਜ਼ ਦਾ ਬਹੁਤ ਵੱਡਾ ਬੈਨੀਫਿਟ ਹੋਊਗਾ।
ਆਮ ਆਦਮੀ ਪਾਰਟੀ ਜਿੰਦਾਬਾਦ।
ਬਾਕੀ ਗਿਆਸਪੁਰਾ ਸਾਹਿਬ ਬੋਲ ਕੇ ਗਏ ਆ ਵੀ ਜਿਵੇਂ ਆਪਾਂ ਚਾਹੇ ਜ਼ੀਰੋ ਬਿੱਲ ਦੀ ਗੱਲ, ਅੱਜ ਜ਼ੀਰੋ ਬਿੱਲ ਦਾ ਪੰਜਾਬ 'ਚ ਬਹੁਤ ਵੱਡਾ ਅਸਰ ਹੈ। ਹਰ ਬੰਦਾ ਕਹਿੰਦਾ ਯਾਰ ਮੇਰਾ ਜ਼ੀਰੋ ਬਿੱਲ ਆਉਂਦਾ। ਜੋ ਪਿੰਡਾਂ 'ਚ ਕੋਈ ਰਹਿੰਦਾ, ਕੋਈ ਸ਼ਹਿਰਾਂ 'ਚ ਰਹਿੰਦਾ, ਉਹਨੂੰ ਬਹੁਤ ਵਧੀਆ। ਪਹਿਲਾਂ ਕੀ ਹੁੰਦਾ ਸੀ, ਪਹਿਲਾਂ ਸਰਟੀਫਿਕੇਟ ਮੰਗਾਇਆ ਜਾਂਦਾ ਸੀ ਵੀ ਭਾਈ ਤੁਸੀਂ ਐਸਟੀ ਸਰਟੀਫਿਕੇਟ ਲੈ ਕੇ ਆਓ, ਬੀਸੀ ਦਾ ਸਰਟੀਫਿਕੇਟ ਲਾਓ, ਤਾਂ ਤੁਹਾਨੂੰ ਇਹ ਚੀਜ਼ਾਂ ਮਾਫ ਹੋਣਗੀਆਂ। ਅੱਜ ਕਿਸੇ ਦਾ ਕੋਈ ਭਗਵੰਤ ਮਾਨ ਨੇ ਸਰਟੀਫਿਕੇਟ ਨਹੀਂ ਮੰਗਿਆ। ਅੱਜ ਘੱਟੋ ਘੱਟ 80 ਤੇ 90% ਲੋਕਾਂ ਨੂੰ ਇਹ ਜ਼ੀਰੋ ਬਿੱਲ ਆ ਰਿਹਾ। ਬਾਕੀ ਜਿਹੜਾ ਆਪਾਂ 1000 ਰੁਪਏ ਦੀ ਗੱਲ ਕੀਤੀ ਸੀ, ਉਹ ਵੀ ਜਿਵੇਂ ਦਿੱਲੀ ਸ਼ੁਰੂ ਹੋ ਗਿਆ, ਆਉਣ ਵਾਲੇ ਟਾਈਮ 'ਚ ਪੰਜਾਬ ਵੀ ਜਲਦੀ ਤੋਂ ਜਲਦੀ ਸ਼ੁਰੂ ਹੋਊਗਾ। ਇੱਕ ਭਰੋਸਾ ਰੱਖਿਓ, 1 ਤਰੀਕ ਨੂੰ ਇੱਕ ਇੱਕ ਵੋਟ ਆਪਾਂ ਝਾੜੂ ਨੂੰ ਦਈਏ, ਤਾਂ ਕਿ ਆਪਾਂ ਪੰਜਾਬ 'ਚ ਭਗਵੰਤ ਮਾਨ ਜੀ ਨੂੰ ਸਟਰੋਂਗ ਕਰੀਏ, ਤਗੜਾ ਕਰੀਏ, ਤਾਂ ਕਿ ਉਹ ਪੰਜਾਬ ਦੇ ਲੋਕਾਂ ਦੇ ਕੰਮ ਕਰਨ। ਤੁਹਾਡਾ ਮੈਂ ਸਾਰਿਆਂ ਦਾ ਧੰਨਵਾਦ। ਇੱਕ ਹੱਥ ਖੜੇ ਕਰਕੇ ਭੈਣ ਜੀ ਸਾਰੇ ਸਾਰੇ ਭੈਣ ਜੀ ਹੱਥ ਖੜਾ ਕਰਕੇ, ਮੇਰੀਆਂ ਮਾਵਾਂ, ਮੇਰੀਆਂ ਮਾਤਾਵਾਂ, ਮੇਰੇ ਬਜ਼ੁਰਗ, ਮੇਰੇ ਭਰਾ, ਸਾਰੇ ਹੱਥ ਖੜਾ ਕਰਕੇ ਆਪਣੇ ਐਮਐਲਏ ਸਾਹਿਬ ਨੂੰ, ਜਰਗ ਸਾਹਿਬ ਨੂੰ, ਤੁਹਾਨੂੰ ਆਪਣੇ ਆਪ ਨੂੰ ਇੱਕ ਭਰੋਸਾ ਦਈਏ ਵੀ ਆਪਾਂ ਵਧੀਆ ਆਪਾਂ ਇੱਥੋਂ ਜਿੱਤ ਕੇ ਜਾਵਾਂਗੇ, ਤਾਂ ਕਿ ਆਪਾਂ ਪੰਜਾਬ ਨੂੰ ਪੂਰਾ ਵਧੀਆ ਹਰਾ ਭਰਾ ਰੱਖੀਏ। ਤੁਹਾਡਾ ਸਾਰਿਆਂ ਦਾ ਧੰਨਵਾਦ। ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ। ਸਾਡੀਆਂ ਭੈਣਾਂ ਜਿੰਦਾਬਾਦ, ਸਾਡੇ ਭਰਾ ਜਿੰਦਾਬਾਦ, ਸਾਡੇ ਨੌਜਵਾਨ ਵੀਰ ਜਿੰਦਾਬਾਦ, ਸਾਡੇ ਐਮਐਲਏ ਸਾਹਿਬ ਜਿੰਦਾਬਾਦ। ਬਹੁਤ ਧੰਨਵਾਦ, thank you. ਤੁਸੀਂ ਸਾਰੇ ਜਿੰਦਾਬਾਦ।
ਪਰਮ ਸਤਿਕਾਰਯੋਗ, ਅਸੀਂ ਨਗਰ ਨਿਵਾਸੀਆਂ ਕੰਨੀਓ, malaudh ਰੋੜੀਆ ਸੋਮਲ ਖੇੜੀ ਕੰਨੀਓ ਜੀਪੀ ਸਾਹਿਬ ਦਾ ਤੇ ਐਮਐਲਏ ਸਾਹਿਬ ਦਾ ਸਨਮਾਨ ਕਰਨ ਜਾ ਰਹੇ ਹਾਂ। ਸਾਡੇ ਬਲਾਕ ਪ੍ਰਧਾਨ ਬਾਦਲ।